ਨਮਸਕਾਰ, ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸ਼੍ਰੀ ਕੀਰਤਪੁਰ ਸਾਹਿਬ ਤੋਂ, ਜਿੱਥੇ ਕਿ ਕਰੀਬੀ ਪਿੰਡ ਭਗਵਾਲਾ ਵਿਖੇ ਇੱਕ ਟਿੱਪਰ ਵੱਲੋਂ ਇੱਕ ਟਰੈਕਟਰ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ ਤੇ ਜਿਸ ਤੋਂ ਬਾਅਦ ਟਰੈਕਟਰ ਦੇ ਦੋ ਹਿੱਸੇ ਹੋ ਗਏ ਨੇ ਤੇ ਟਰੈਕਟਰ ਰੋਡ ਦੇ ਨਾਲ ਮੋਟਰਸਾਈਕਲਾਂ ਦੀ ਏਜੰਸੀ ਦੇ ਵਿੱਚ ਜਾ ਵੱਜਿਆ, ਜਿੱਥੇ ਲੱਖਾਂ ਰੁਪਏ ਦੇ ਮੋਟਰਸਾਈਕਲ ਨੁਕਸਾਨੇ ਗਏ ਹਨ। ਮੌਕੇ ਉੱਤੇ ਮੌਜੂਦ ਸਥਾਨਕ ਵਸਨੀਕਾਂ ਵੱਲੋਂ ਟਿੱਪਰ ਚਾਲਕ ਨੂੰ ਪਕੜ ਲਿਆ ਗਿਆ ਤੇ ਟਿੱਪਰ ਚਾਲਕ ਨੇ ਦੱਸਿਆ ਕਿ ਉਸਦੇ ਟਿੱਪਰ ਦਾ ਸਟੀਅਰਿੰਗ ਜਾਮ ਹੋ ਜਾਂਦਾ ਹੈ, ਜਿਸ ਦੇ ਚੱਲਦੇ ਹੋਏ ਉਸਦਾ ਟਿੱਪਰ ਅਨਬੈਲੈਂਸ ਹੋ ਕੇ ਟਰੈਕਟਰ ਟਰਾਲੀ ਦੇ ਵਿੱਚ ਟਕਰਾ ਜਾਂਦਾ ਹੈ ਤੇ ਹਾਦਸਾ ਵਾਪਰ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਰਾਹਤ ਦੀ ਗੱਲ ਇਹ ਰਹੀ ਕਿ ਕਿਸੇ ਨੂੰ ਕੋਈ ਸੱਟ ਚੋਟ ਨਹੀਂ ਲੱਗੀ, ਪਰ ਫਿਲਹਾਲ ਟਰੈਕਟਰ ਤੇ ਮੋਟਰਸਾਈਕਲ ਏਜੰਸੀ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਕੀਰਤਪੁਰ ਸਾਹਿਬ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਮਨੀਸ਼ ਫਰਵਾਹ ਦੀ ਰਿਪੋਰਟ। ਨਜ਼ਦੀਕੀ ਪਿੰਡ ਭਗਵਾਲਾ ਵਿਖੇ ਅੱਜ ਸ਼ਾਮ ਤਕਰੀਬਨ 4:30 ਵਜੇ ਇੱਕ ਤੇਜ਼ ਰਫ਼ਤਾਰ ਟਿੱਪਰ ਚਾਲਕ ਵੱਲੋਂ ਸੜਕ ਉੱਤੇ ਖਲੋਤੇ ਟਰੈਕਟਰ ਦੇ ਵਿੱਚ ਜ਼ੋਰਦਾਰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਟਰੈਕਟਰ ਦੇ ਦੋ ਹਿੱਸੇ ਹੋ ਜਾਂਦੇ ਹਨ ਤੇ ਟਰੈਕਟਰ ਨੇੜੇ ਬਜਾਜ ਮੋਟਰਸਾਈਕਲ ਏਜੰਸੀ ਦੇ ਵਿੱਚ ਜਾ ਵੱਜਦਾ ਹੈ। ਘਟਨਾਕ੍ਰਮ ਹੋਣ ਤੋਂ ਬਾਅਦ ਮੌਕੇ ਤੇ ਇਕੱਠੇ ਹੋਏ ਲੋਕਾਂ ਵੱਲੋਂ ਟਿੱਪਰ ਚਾਲਕ ਨੂੰ ਕਾਬੂ ਕੀਤਾ ਗਿਆ ਤੇ ਉਸ ਦੇ ਮਾਲਕ ਨੂੰ ਸੂਚਿਤ ਕੀਤਾ ਗਿਆ। ਇਸ ਦੌਰਾਨ ਟਰੈਕਟਰ ਚਾਲਕ ਨਿਰਮਲ ਸਿੰਘ ਪੁੱਤਰ ਫੁੰਮਣ ਸਿੰਘ ਨਿਵਾਸੀ ਪਿੰਡ ਰੋਲੀ ਝਿੰਜੜੀ ਥਾਣਾ nurpurbedi ਨੇ ਦੱਸਿਆ ਕਿ ਅੱਜ ਬਾਅਦ ਦੁਪਹਿਰ ਜਦੋਂ ਉਹ ਇਸ ਸਥਾਨ ਤੇ ਖੜੇ ਸਨ ਤਾਂ ਪਿੱਛੇ ਤੋਂ ਤੇਜ਼ ਰਫ਼ਤਾਰ ਟਿੱਪਰ ਚਾਲਕ ਨੇ ਉਹਨਾਂ ਦੇ ਟਰੈਕਟਰ ਦੇ ਵਿੱਚ ਜ਼ੋਰਦਾਰ ਟੱਕਰ ਮਾਰੀ। ਬੇਸ਼ੱਕ ਉਹਨਾਂ ਦੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਲੇਕਿਨ ਉਹਨਾਂ ਦਾ ਬਹੁਤ ਕੀਮਤੀ ਟਰੈਕਟਰ ਟੁੱਟ ਕੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ, ਜਿਸ ਦੇ ਨਾਲ ਟਰੈਕਟਰ ਤੇ ਟਰਾਲੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਜੋ ਕਿ ਲੱਖਾਂ ਰੁਪਏ ਦਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਲਾਪਰਵਾਹੀ ਦੇ ਨਾਲ ਚੱਲ ਰਹੇ ਟਿੱਪਰ ਚਾਲਕ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਇਸ ਸੜਕ ਹਾਦਸੇ ਤੋਂ ਬਾਅਦ ਜਦੋਂ ਟਰੈਕਟਰ ਮੋਟਰਸਾਈਕਲ ਏਜੰਸੀ ਦੇ ਵਿੱਚ ਜਾ ਵੜਿਆ ਤਾਂ ਨਵੇਂ ਮੋਟਰਸਾਈਕਲਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਟਰੈਕਟਰ ਦੇ ਥੱਲੇ ਆਉਣ ਦੇ ਨਾਲ ਬਜਾਜ ਦੇ ਨਵੇਂ ਮੋਟਰਸਾਈਕਲ ਪਲੈਟੀਨਾ ਵੱਡੇ ਪੱਧਰ ਤੇ ਨੁਕਸਾਨੇ ਗਏ। ਏਜੰਸੀ ਤੋਂ ਮਿਸਟਰ ਦੀਵਾਨ ਨੇ ਦੱਸਿਆ ਕਿ ਉਹਨਾਂ ਦੀ ਏਜੰਸੀ ਦੇ ਕਈ ਕੀਮਤੀ ਮੋਟਰਸਾਈਕਲ ਇਸ ਸੜਕ ਹਾਦਸੇ ਦੇ ਨੁਕਸਾਨ ਦੇ ਕਾਰਨ ਨੁਕਸਾਨੇ ਗਏ ਹਨ, ਜਿਸ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਹਾਦਸੇ ਤੋਂ ਬਾਅਦ ਟਿੱਪਰ ਚਾਲਕ, ਜੋ ਕਿ ਹਿਮਾਚਲ ਪ੍ਰਦੇਸ਼ ਨਾਲ ਸੰਬੰਧਿਤ ਸੀ, ਉਸਨੇ ਦੱਸਿਆ ਕਿ ਇੱਕਦਮ ਤੋਂ ਟਿੱਪਰ ਦਾ ਸਟੀਅਰਿੰਗ ਜਾਮ ਹੋ ਗਿਆ, ਜਿਸ ਤੋਂ ਬਾਅਦ ਬੇਕਾਬੂ ਹੋ ਕੇ ਟਰੈਕਟਰ ਦੇ ਵਿੱਚ ਜਾ ਵੱਜਿਆ।
ਹੋਇਆ ਕੀ ਹੈ?
जैसे मैं सर पीछे से स्पीड से आया ना जी, 70-80 स्पीड होनी, जैसे मैं आगे ओवरटेक लगाना ही करने, स्टीयरिंग मैंने घुमाया तो सीधा नहीं हुआ स्टीयरिंग, वैसे घुमा रहा है।
स्टीयरिंग लॉक हो गया था?
स्टीयरिंग लॉक हो गया, वैसे लॉक हो गया, सीधा ही नहीं निकले, घुमा नहीं रोड पे।
आपके कोई सट्टे चोटे तो नहीं है?
थोड़ी सी लगी है, हल्की सी, ज़्यादा नहीं है, बहुत चोटें हैं।
अब जो इनका नुकसान होया क्या फिर?
मालिक कहाँ का है जी?
सर, बिलासपुर का ही है।
ਬਿਲਾਸਪੁਰ ਦਾ ਹੀ ਹੈ।
ਕੀ ਹੋਇਆ ਜੀ ਇਹ?
ਮੈਂ ਇੱਥੋਂ ਟੇਪ ਚੇਂਜ ਕਰਾ ਕੇ ਤੁਰਨ ਲੱਗਿਆ ਤਾ ਜੀ।
ਅੱਛਾ ਜੀ।
ਜਦ ਨੂੰ ਪਿੱਛੇ ਦੇ ਆ ਕੇ ਗੋਲੀ ਵਾਂਗੂ, ਕੁਛ ਨਹੀਂ ਜੀ ਪਤਾ ਲੱਗਿਆ, ਖਿਲਾਰ ਕੇ ਚੱਲ ਗਿਆ ਜੀ।
ਕਾਹਦੇ, ਕੌਣ ਸੀਗਾ, ਕਿਆ ਸੀਗਾ ਜੀ?
ਹਾਂਜੀ, ਇਹ ਡਰਾਈਵਰ ਜਿਹੜਾ ਬੈਠਾ ਜੀ ਸਾਹਮਣੇ।
ਕਾਹਦਾ ਕੋਈ ਟਿੱਪਰ ਨਾਲ ਕਾਹਦਾ?
ਟਿੱਪਰ, ਹਾਂਜੀ ਹਾਂਜੀ, ਟਿੱਪਰ।
ਅੱਛਾ ਜੀ।
ਹਾਂਜੀ।
ਤੇ ਟਰੈਕਟਰ ਦਾ ਨੁਕਸਾਨ ਤੁਹਾਡਾ?
ਕਿੰਨਾ ਕੁ ਨੁਕਸਾਨ ਹੈਗਾ ਤੁਹਾਡਾ ਜੀ?
ਨੁਕਸਾਨ ਜੀ ਮੇਰਾ ਟਰਾਲਾ ਖਤਮ ਆ, ਟਰੈਕਟਰ ਵੀ ਖਤਮ ਹੈ ਜੀ।
ਅੱਛਾ ਜੀ।
ਹਾਂਜੀ।
ਨੁਕਸਾਨ ਤਾਂ ਨਹੀਂ ਕੋਈ ਵੀ ਹੋਇਆ। ਦੋ ਤਿੰਨ ਮੋਟਰਸਾਈਕਲ ਤਾਂ ਸਾਡੇ ਥੱਲੇ ਹੀ ਆ ਗਏ ਜੀ, ਦੋ ਤਿੰਨ ਚਾਰ ਗੱਡੀਆਂ ਸਕ੍ਰੈਚ ਹੋ ਗਈਆਂ। ਬਾਕੀ ਟਰੈਕਟਰ ਟਰਾਲੀ ਦੇ ਹਿਸਾਬ ਦੇ ਨਾਲ ਜਦੋਂ ਇਹ ਪਿੱਛੇ ਹਟਾਊਗੇ, ਉਸ ਹਿਸਾਬ ਨਾਲ ਦੇਖਦੇ ਹਾਂ। ਕੁਛ ਗਰੇਲ ਗਰੋਲ ਦਾ ਨੁਕਸਾਨ ਹੈ ਜੀ, ਉੱਦਾਂ ਬਚਾਅ ਹੋ ਗਿਆ ਜੀ।
ਹੋਇਆ ਕਿੱਦਾਂ ਹਾਦਸਾ, ਕਾਹਦੇ ਨਾਲ ਹੋਇਆ ਜੀ?
ਇਹ ਪਿੱਛੋਂ ਆਏ ਵਾ ਜੀ, ਤੇਜ਼ ਆਇਆ, 70-80 ਦੀ ਸਪੀਡ ਤੇ ਟਿੱਪਰ ਲੈ ਕੇ ਆਇਆ। ਇੱਥੇ ਖੜੀ ਸੀ ਟਰੈਕਟਰ ਟਰਾਲੀ ਦੇ ਵਿੱਚ ਮਾਰ ਕੇ ਜੀ, ਉਹ ਸਾਰੀ ਗ੍ਰਿਲ ਦੇ ਉੱਪਰ ਆ ਗਈ ਜੀ ਤੇ ਨਾਲ ਹੀ ਜਿਹੜਾ ਇਹ ਲੋਸ ਹੋਇਆ ਜੀ।
ਕਾਰਨ ਪਤਾ ਲੱਗਿਆ ਹਾਦਸੇ ਦਾ? ਕੀ ਕਾਰਨ ਕੀ ਦੱਸਿਆ ਜਾ ਰਿਹਾ, ਕੀ ਕਿਵੇਂ ਹੋਇਆ?
ਕੁਝ ਕਹਿ ਨਹੀਂ ਸਕਦੇ ਜੀ, ਇਹ ਕਹਿੰਦਾ ਸਟੀਅਰਿੰਗ ਲੋਕ ਹੋ ਗਿਆ ਜੀ।
ਹੂੰ।
ਤੇ ਹੁਣ ਦੇਖੋ ਬਾਕੀ ਕਿਆ ਕਹਿੰਦੇ ਜੀ।
ਤੁਹਾਡਾ ਅੰਦਾਜ਼ਨ ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗਦਾ ਜੀ?
ਲਗਭਗ?
2 ਕੁ ਲੱਖ ਰੁਪਏ ਦਾ ਤਾਂ ਹੈਗਾ ਹੀ ਹੈ ਭਾਈ।
ਠੀਕ।